ਅੱਜ ਆਪਾਂ ਅਰਬੀ ਦੀ ਸਬਜ਼ੀ ਬਣਾਉਣ ਲੱਗੇ ਹਾਂ ਜੀ। ਇਸ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ ਤੇ ਲਾਈਕ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ ਜੀ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਅਰਬੀ ਦੀ ਸਬਜ਼ੀ। ਹੁਣ ਆਪਾਂ ਅਰਬੀ ਨੂੰ ਪਹਿਲਾਂ ਛਿੱਲ ਲੈਂਦੇ ਹਾਂ ਜੀ। ਛਿੱਲ ਕੇ ਤੇ ਆਪਾਂ ਹੁਣ ਧੋ ਲੈਂਦੇ ਹਾਂ, ਧੋ ਕੇ ਸਾਫ਼ ਕਰ ਲਾਂਗੇ ਕੱਪੜੇ ਨਾਲ। ਹੁਣ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਈਏ ਜੀ ਸਬਜ਼ੀ ਅਰਬੀ ਦੀ, ਤੇ ਹੁਣ ਆਪਾਂ ਇਹਨੂੰ ਕੱਟਦੇ ਹਾਂ ਜੀ। ਹੁਣ ਆਪਾਂ ਸਾਰੀ ਅਰਬੀ ਕੱਟ ਲਈਏ ਜੀ ਤੇ ਇਹਨੂੰ ਹੁਣ ਆਪਾਂ ਨਮਕ ਲਾ ਲੈਂਦੇ ਹਾਂ। ਨਮਕ ਲਾ ਕੇ ਦਸ ਪੰਦਰਾਂ ਮਿੰਟ ਆਪਾਂ ਇਹਨੂੰ ਰੱਖ ਦਿਆਂਗੇ ਜੀ, ਤੇ ਇਹਦਾ ਜਿਹੜਾ ਸਾਰਾ ਚੀਕਣਾ ਪਾਣਾ ਵਿੱਚ ਸਾਰਾ ਖਤਮ ਹੋ ਜਾਊਗਾ ਨਮਕ ਨਾਲ। ਚੰਗੀ ਤਰ੍ਹਾਂ ਮਲ ਕੇ ਇਹਨੂੰ ਨਮਕ ਲਾ ਕੇ ਰੱਖ ਦਿੰਦੇ ਹਾਂ ਜੀ। ਹੁਣ ਆਪਾਂ ਇਧਰ ਮਸਾਲਾ ਤਿਆਰ ਕਰ ਲੈਂਦੇ ਹਾਂ। ਮਸਾਲਾ ਆਪਣਾ ਹੁਣ ਸਾਰੇ ਪਿਆਜ਼ ਵਗੈਰਾ ਗ੍ਰੈਂਡ ਹੋ ਚੁੱਕੇ ਆ। ਹੁਣ ਆਪਾਂ ਕੜਾਹੀ ਦੇ ਵਿੱਚ ਪਾ ਲੈਂਦੇ ਜੀ ਘਿਓ, ਦੇਸੀ ਘਿਓ ਪਾ ਕੇ ਤੇ ਵਿੱਚ ਆਪਾਂ ਹੁਣ ਜੀਰਾ ਪਾ ਲਾਂਗੇ। ਜੀਰਾ ਭੁੰਨ ਲੈਂਦੇ ਆਪਾਂ। ਜੀਰਾ ਆਪਣਾ ਭੁੱਜ ਕੇ ਹੁਣ ਤਿਆਰ ਹੋ ਚੁੱਕਿਆ ਜੀ, ਤੇ ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਜੀ ਪਿਆਜ਼। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੇ ਰੱਖ ਦਿਆਂਗੇ ਜੀ ਆਪਾਂ ਥੋੜ੍ਹਾ ਚਿਰ ਇਹਨਾਂ ਨੂੰ ਭੁੱਜਣ ਵਾਸਤੇ। ਤੇ ਹੁਣ ਆਪਾਂ ਕਰ ਲੈਂਦੇ ਹਾਂ ਜੀ ਅਰਬੀ ਤਿਆਰ। ਪਿਆਜ਼ ਆਪਣੇ ਹੁਣ ਭੁੱਜ ਜਾਣਗੇ ਬਸ। ਅਰਬੀ ਨੂੰ ਆਪਣੇ ਨਮਕ ਲਾਇਆ ਸੀਗਾ ਤੇ ਹੁਣ ਆਪਣੀ ਬਿਲਕੁਲ ਵਧੀਆ ਬਣ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਤੇ ਸਾਰਾ ਚੀਕਣਾ ਜਿਹਾ ਪਾਣੀ ਵਿੱਚੋਂ ਕੱਢ ਦਿਆਂਗੇ। ਲੇਸ ਵਾਲਾ ਜਿਹੜਾ ਹੈਗਾ, ਲੇਸਦਾਰ ਜਿਹਾ ਪਾਣੀ ਬਹੁਤ ਗਾੜਾ ਗਾੜਾ ਨਿਕਲਦਾ ਹੁੰਦਾ ਵਿੱਚੋਂ। ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਮਲ ਮਲ ਕੇ ਧੋ ਲਾਂਗੇ।
ਹੁਣ ਆਪਣੀ ਅਰਬੀ ਬਹੁਤ ਵਧੀਆ ਬਣ ਗਈ ਹੈ ਜੀ ਇਹ, ਤੇ ਬਿਲਕੁਲ ਆਲੂਆਂ ਵਰਗੀ ਖੁਸ਼ਕ ਬਣ ਗਈ ਇਹ। ਹੁਣ ਹੈ ਨਹੀਂ ਚੀਕਣਾਪਣ ਬਿਲਕੁਲ ਵੀ ਵਿੱਚ ਇਹਦੇ। ਹੁਣ ਵਿੱਚ ਪਾ ਦਿੰਦੇ ਹਾਂ ਕੜਾਹੀ ਦੇ, ਤੇ ਵਿੱਚ ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ। ਨਮਕ ਪਹਿਲਾਂ ਲੱਗਿਆ ਹੋਇਆ। ਪਾ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਇਹਨੂੰ ਆਪਾਂ, ਤੇ ਹੁਣ ਰੱਖ ਦਿਆਂਗੇ ਆਪਾਂ ਇਹਨੂੰ ਥੋੜ੍ਹਾ ਚਿਰ ਢੱਕ ਕੇ। ਤੇ ਤੁਸੀਂ ਜ਼ਰੂਰ ਦੱਸਿਓ ਜੀ ਕਿਹੜੇ ਪਿੰਡ ਸ਼ਹਿਰ ਤੋਂ ਦੇਖਦੇ ਆ ਕਮੈਂਟ ਕਰਕੇ, ਤੇ ਤੁਹਾਨੂੰ ਕਿਵੇਂ ਲੱਗੀ ਇਹ ਸਬਜ਼ੀ। ਹੁਣ ਆਪਣੀ ਸਬਜ਼ੀ ਸਾਰੀ ਬਿਲਕੁਲ ਗਲ ਚੁੱਕੀ ਹੈ, ਨਰਮ ਹੋ ਚੁੱਕੀ ਹੈ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਨਮਕ ਦਾ ਪਹਿਲਾਂ ਪਾਇਆ ਹੋਇਆ, ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਿਰਚਾਂ, ਲਾਲ ਮਿਰਚ, ਹਲਦੀ, ਮਸਾਲਾ ਵਗੈਰਾ ਸਾਰਾ ਸਮਾਨ ਵਿੱਚ ਪਾ ਕੇ। ਹਰੀ ਮਿਰਚ ਪਹਿਲਾਂ ਆਪਾਂ ਪਾਈ ਸੀਗੀ ਪਿਆਜ਼ ਗ੍ਰਾਈਂਡ ਕਰਨ ਲੱਗੇ। ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਅਲਟ ਪਲਟ ਕੇ ਫਿਰ ਮਿਕਸ ਕਰਾਂਗੇ। ਬਹੁਤ ਜਲਦੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈ ਸਬਜ਼ੀ ਇਸ ਤਰੀਕੇ ਨਾਲ ਅਰਬੀ ਦੀ। ਬਿਲਕੁਲ ਵੀ ਇਹ ਚੀਕਣੀ ਨਹੀਂ ਰਹਿੰਦੀ, ਇਸ ਤਰ੍ਹਾਂ ਖੁਸ਼ਕ ਵਧੀਆ ਬਣਦੀ ਹੈ ਸਬਜ਼ੀ ਆਲੂਆਂ ਵਰਗੀ। ਹੁਣ ਆਪਣੀ ਇਹ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ, ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਵੀ ਦੱਸਿਓ ਜੀ। ਆਪਣੀ ਹੁਣ ਸਬਜ਼ੀ ਤਿਆਰ ਹੈ ਜੀ।